Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਪੰਜਾਬ ਦੇ ਵਿੱਚ ਨਸ਼ਿਆਂ ਦੀ ਭਰਮਾਰ ਨੂੰ ਲੈ ਕੇ ਪੰਜਾਬ ਸਰਕਾਰ ਬੜੀ ਸੁਹਿਰਦਤਾ ਦੇ ਨਾਲ ਕੰਮ ਕਰ ਰਹੀ ਹੈ ਤੇ ਉਹਨਾਂ ਦੇ ਵੱਲੋਂ ਇੱਕ ਸਲੋਗਨ ਜਾਰੀ ਕੀਤਾ ਗਿਆ ਸੀ, ਯੁੱਧ ਨਸ਼ਿਆਂ ਵਿਰੁੱਧ, ਤੇ ਉਸੇ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਹੈ ਜਿਹੜੀ ਉਹ ਬੜੀ ਸਰਗਰਮੀ ਦੇ ਨਾਲ ਇਸ ਦੇ ਉੱਪਰ ਕੰਮ ਕਰ ਰਹੀ ਹੈ। ਜੇਕਰ ਗੱਲ ਕਰੀਏ ਥਾਣਾ ਮਲੌਦ ਦੀ, ਤਾਂ ਥਾਣਾ ਮਲੌਦ ਜੋ ਕਿ ਅ, ਪਾਇਲ ਥਾਣੇ ਦੇ ਅਧੀਨ ਆਉਂਦਾ ਹੈ ਤੇ ਡੀਐਸਪੀ ਦੀਪਕ ਰਾਏ ਨੇ ਜਿਹੜੇ ਉਹ ਡੀਐਸਪੀ ਨੇ ਉੱਥੋਂ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਤੇ ਸਤਨਾਮ ਸਿੰਘ ਜਿਹੜੇ ਕਿ ਐਸਐਚਓ ਮਲੌਦ ਨੇ, ਉਹਨਾਂ ਦੀ ਅਗਵਾਈ ਦੇ ਹੇਠ ਉਹਨਾਂ ਦੇ ਵੱਲੋਂ ਇੱਕ ਅ, ਨਸ਼ਾ ਤਸਕਰ ਜਿਹੜੀ ਇੱਕ ਲੇਡੀ ਸੀ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਲਗਭਗ ਅੱਠ ਗ੍ਰਾਮ ਦੇ ਕਰੀਬ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਤੇ ਆਓ ਪਹਿਲਾਂ ਜਾਣ ਲੈਂਦੇ ਹਾਂ ਉਹਨਾਂ ਤੋਂ ਕਿ ਇਹ ਔਰਤ ਅ, ਕਿੱਥੋਂ ਅ, ਫੜੀ ਗਈ ਹੈ ਤੇ ਇਹਦੇ ਕੋਲੋਂ ਕਿੰਨਾ ਅ, ਜਿਹੜਾ ਸਮਾਨ ਹੈ ਉਹ ਬਰਾਮਦ ਹੋਇਆ ਤੇ ਕਿਹੜੀ ਨਕਦੀ ਬਰਾਮਦ ਹੋਈ ਹੈ ਤੇ ਕਿਹੜੀਆਂ ਧਾਰਾਵਾਂ ਦੇ ਨਾਲ ਇਹਦੇ ਉੱਪਰ ਪਰਚਾ ਦਰਜ ਕੀਤਾ ਗਿਆ।
ਨੂੰ ਅ, ਗ੍ਰਿਫਤਾਰ ਕੀਤਾ, ਕੀ ਪੂਰਾ ਮਾਮਲਾ ਜੀ?
ਸਾਨੂੰ ਤਕਰੀਬਨ ਪੈਂਤੀ ਚਾਲੀ ਦਿਨ ਤੋਂ ਇੱਕ ਇਨਫੋਰਮੇਸ਼ਨ ਸੀ ਵੀ ਚੋਮੋਂ ਦੇ ਵਿੱਚ ਇੱਕ ਲੇਡੀ ਆ ਜਿਹੜੀ ਕਿ ਇਹ ਨਸ਼ਾ ਸਪਲਾਈ ਕਰ ਰਹੀ ਹੈ ਤੇ ਉਹਦੇ ਨਾਲ ਇੱਕ ਜੱਸੀ ਨਾਂ ਦਾ ਵਿਅਕਤੀ ਵੀ ਸੀਗਾ, ਜਿਸ ਵਿੱਚ ਅਸੀਂ ਉਹਨੂੰ ਵਾਰਨਿੰਗ, ਮੈਂ ਦੋ ਵਾਰੀ ਖੁਦ ਗਿਆ ਨਾਲ ਮੇਰੀ ਪੁਲਿਸ ਟੀਮ ਦੇ ਨਾਲ ਤੇ ਵਾਰਨਿੰਗ ਦਿੱਤੀ, ਲੇਕਿਨ ਉਹ ਜਿਹੜੀ ਆ ਉਹ ਉਹ ਤੋਂ ਬਾਜ਼ ਨਹੀਂ ਆਈ। ਤੇ ਕੱਲ ਜਦੋਂ ਕਾਸੋ ਆਪਰੇਸ਼ਨ ਦੇ ਦੌਰਾਨ ਸਾਡੀ ਟੀਮ ਉੱਥੇ ਗਈ ਸੀ ਰੇਡ ਤੇ, ਤੇ ਉਹਨੂੰ ਅਸੀਂ ਅੱਠ ਗ੍ਰਾਮ ਹੈਰੋਇਨ ਸਮੇਤ ਡਰੱਗ ਮਨੀ ਤਿੰਨ ਹਜ਼ਾਰ ਰੁਪਏ ਸਮੇਤ ਗ੍ਰਿਫਤਾਰ ਕੀਤਾ। ਉਦੋਂ ਮੈਂ ਟ੍ਰੇਨ ਕੀਤਾ ਉਹ ਤੋਂ।
ਤੇ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਜੀ ਕੋਈ?
ਨਹੀਂ, ਪਹਿਲਾਂ ਕੋਈ ਪਰਚਾ ਦਰਜ ਨਹੀਂ।
ਠੀਕ ਹੈ, ਤੇ ਇਹਦੇ ਫਿਰ ਲਿੰਕਸ ਕਿੱਥੇ ਨਿਕਲਦੇ ਨੇ ਅੱਗੇ, ਅ, ਜਾਂਚ ਪੜਤਾਲ ਇਹਦੀ ਚਾਲੂ ਹੈ ਜੀ?
ਹਾਂਜੀ, ਜਾਂਚ ਪੜਤਾਲ ਜਾਂਦੀ ਉਹ ਤੇ ਜ਼ਿਆਦਾ ਮਲੇਰਕੋਟਲੇ ਜਾਂ ਬਰਨਾਲੇ ਤੋਂ ਲਿਆ ਕੇ ਅੱਗੇ ਨਸ਼ਾ ਸਪਲਾਈ ਕਰਦੀ ਹੈ।
ਤੇ ਕਿਹੜੀਆਂ ਧਾਰਾਵਾਂ ਦੇ ਨਾਲ ਪਰਚਾ ਦਰਜ ਕੀਤਾ ਗਿਆ ਜੀ ਉਹਨਾਂ?
ਤੇ ਇੱਕੀ ਇਕਾਹਠ ਪਚਾਸੀ ਦੇ ਤਹਿਤ ਜਿਹੜਾ ਐਫ ਆਈ ਆਰ ਨੰਬਰ ਸਤਾਸੀ ਥਾਣਾ ਮਲੌਦ ਵਿੱਚ ਪਰਚਾ ਦਰਜ ਸਤਾਈ। ਐਫ ਆਈ ਆਰ ਸਤਾਈ।